ਕਾਲ ਪਾਏ ਬ੍ਰਹਮਾ ਬਪ
ਵੀਰਾਂ ਵੱਲੋਂ ਫਰਸ਼ ਦੀ ਸੇਵਾ ਕੀਤੀ ਜਾ ਰਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਬੇਰ ਸਾਹਿਬ ਲੈ ਕੇ ਆਏ ਆ ਤੇ ਤਿੰਨ ਚਾਰ ਦਿਨ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਣਾ ਵਾ ਤੇ ਗੁਰਦੁਆਰਾ ਸਾਹਿਬ ਦੀ ਸਜਾਵਟ ਕਰ ਦਿੱਤੀ ਗਈ ਆ। ਤੇ ਦੇਖੋ ਤੁਸੀਂ ਗੁਰਦੁਆਰਾ ਕਿੰਨਾ ਸੋਹਣਾ ਲੱਗਦਾ ਪਿਆ ਵਾ।
ਤੇਰੇ ਭਗਤ ਤੇਰੇ ਭਗਤ ਨਾਨਕ ਕੋ ਦੇਵ। ਮੇਰਿਆ ਮੇਰੀ ਮੇਰਾ ਏਕ ਪੜ੍ਹੈ ਕਹੋ ਸਿੰਮਰਤ ਪਾਸ ਕਬੀਰ। ਪਾਰ ਉਤਰਿਆ ਸਭ ਕਰਮ ਕਾ ਸਿਰ ਭਗਤ ਕੇ ਭਗਤ ਭਲੇ ਜਨ ਨਾਨਕ ਜੀ।
ਹਜੇ ਤਾਂ ਰਸ਼ ਬਿਲਕੁਲ ਘੱਟ ਵਾ ਤੇ ਤਿੰਨ ਚਾਰ ਦਿਨ ਤੱਕ ਰਸ਼ ਬਹੁਤ ਜ਼ਿਆਦਾ ਪੈ ਜਾਣਾ ਵਾ।
ਸਦਾ ਸੁਖੀ ਬ੍ਰਹਮ ਕਰਤਾ ਨਾਨਕ ਹੋਈ ਤੁਮ ਗੁਰ ਏਕੋ ਸਦਾ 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 ਸੋਹੀ ਸਦਾ ਸਦਾ ਤੁਧ ਆਪੇ ਭਾਵੈ ਸੋਈ ਵਰਤੈ ਜੇ ਸਭ ਆਪੇ ਪੜ੍ਹੈ ਸੋ। ਵਿਸਰਿਆ ਆਸਾ ਮਹੱਲਾ ਪੰਜਵਾਂ। ਭਈ ਪ੍ਰਾਪਤ ਵਾਂਗ ਤੇ ਹੋਈਆ, ਗੋਬਿੰਦ ਮਿਲ ਸੰਗੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਸੈ ਨ ਕਾਮ, ਮਿਲ ਸਾਧ ਸੰਗਤ ਭਾਜ ਕੇਵਲ ਨਾਮ। ਸਰੰਜਾਮ ਲਾਗ ਪੜ ਕਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ ਜਾਪ ਤਪ ਸੰਜਮ ਧਰਮ ਨਾਮ।
ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵ ਜੀ ਅਵਤਰਾ, ਕਾਲ ਪਾਏ ਭੈ ਵਿਸ਼ਨ ਪ੍ਰਕਾਸ਼। ਸਕਲ
ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸੇਵ ਗੁਣ ਸੁਖ ਦਿਓ, ਸਤਨ ਕੋ ਪਲ ਮੋ ਬਾਝ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਪਰ ਦੇਹ ਅਪਾਰਾ। ਜਬ ਨ ਜਾਇ ਪਸਾਰਾ, ਕਿਹ ਸਜਾ ਪ੍ਰਥਮ ਸੰਸਾਰ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਇ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਹੁ, ਜਾਕੇ ਕਾਲ ਤਨਕ ਮੋ ਹਰਹੁ। ਰਿੱਧ ਸਿੱਧ ਘਰ ਮੋ ਸਭ ਹੋਈ, ਜੋ ਇੱਛਾ ਕਰ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ। ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇ। ਅੰਗੀਕਾਰ ਗੁਰੂ ਹਰੀ ਕੇਰਾ ਕਾਰਜ ਸਭ ਸਵਾਰਨਾ ਸਭਨਾ ਦਾ ਬੜਾ ਸੁਆਈ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜੇ ਦੀਐ ਵਡਿਆਈ। ਕਹੈ ਨਾਨਕ ਸੁਣੋ ਸੰਤ, ਸ਼ਬਦ ਕਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਵਾਜੇ ਪੰਜ ਸ਼ਬਦ ਜਿਨ ਕੋ ਸੇ ਨਾਮ ਹਰਿ ਕੈ ਲਾਗੀ, ਕਹੈ ਨਾਨਕ ਤਹ ਸੁਖ ਹੋਆ। ਇਕ ਘਰ ਅਨਹਦ ਵਾਜੇ, ਜਿਸ ਕਾ ਹੋਈ ਹੋਦਾ, ਏ ਹੁਨਰ ਕਰੀ ਨ ਹਿਲੈ, ਜੇ ਹਰਿ ਆਪ ਬੋਲਦਾ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰਾਂ ਵੱਲੋਂ ਫਰਸ਼ ਦੀ ਸੇਵਾ ਕੀਤੀ ਜਾ ਰਹੀ ਆ ਤੇ ਲਾਈਟਾਂ ਹਜੇ ਹੋਰ ਵੀ ਲੱਗਦੀਆਂ ਪਈਆਂ ਵਾ, ਇੱਕ ਕੱਲ੍ਹ ਪਰਸੋਂ ਤੱਕ ਲ- ਸਾਰੀਆਂ ਲੱਗ ਜਾਣਗੀਆਂ। ਤੇ ਇੱਧਰਲੀ ਸਾਈਡ ਲੰਗਰ ਹਾਲ ਆ ਤੇ ਇੱਧਰ ਵੀ ਦੇਖੋ ਤੁਸੀਂ ਕਿੰਨੀ ਸਜਾਵਟ ਕੀਤੀ ਹੋਈ ਆ।
ਜੋ ਪ੍ਰਕਾਸ਼ ਹੋਵੈ ਸਭ ਸੰਗ ਗੁਰ ਹਰਿ ਸਾਹਿਬ।
ਸੰਗਤ ਜੀ, ਇੱਧਰ ਤਿਆਰੀ ਚੱਲਦੀ ਪਈ ਆ, ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਆ।
ਉਹ ਜਿਹਦੇ ਜਿਹਨੂੰ ਅੱਗੇ ਕਹਿਣਾ ਨਾ ਕਿ ਅੱਧੇ ਪੈਸੇ ਪਾਉਣੇ ਆ, ਉਹਦੀ ਸੁਰਤ ਭੁੱਲ ਗਈ ਆ। ਉਹਦਾ ਵੀ ਜਿਹੜਾ ਨਾਲ ਉਹਦੇ ਕੋਲ ਪਰਚੀ ਲਿਆ ਕੇ ਜਾ।